ਚੋਰ ਜੋ ਕਿ ਪਿਛਲੇ ਕਈ ਦਿਨਾਂ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਲੋਕਾਂ ਨੇ ਚੋਰ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪਰ ਪੁਲਿਸ ਨੇ ਚੋਰ ਨੂੰ ਰੱਖਣ ਤੋਂ ਇਨਕਾਰ ਕਰ ਦਿੱਤਾ, ਕਿਹਾ ਕਿ ਚੋਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਕੇ ਆਓ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਇਸ ਦੇ ਨਾਲ ਹੀ ਚੋਰ ਨੂੰ ਹੋਰ ਵੀ ਜ਼ਿਆਦਾ ਸ਼ਹਿ ਮਿਲਦੀ ਹੈ।
ਦੂਸਰੇ ਨੂੰ ਇਹ ਰੱਖਦੇ ਨਹੀਂਗੇ। ਕਹਿੰਦੇ ਨੇ ਇਹ ਉਹ ਫਲਾਣੇ ਆ, ਟੀਂਗੇ ਆ, ਇਹਨਾਂ ਨੂੰ ਕੋਈ ਵੀ ਇਹਨੂੰ ਛੱਡ ਦਿਓ, ਇਹਦਾ ਇਲਾਜ ਕਰਾਓ। ਉਲਟਾ ਨਹੀਂ, ਇਹਨੇ ਨਾਲੇ ਚੋਰੀ ਕੀਤੀ, ਨਾਲੇ ਇਹਦਾ ਇਲਾਜ ਕਰਾਓ, ਤੇ ਪੁਲਿਸ ਵਾਲੇ ਰੱਖਣਾ ਨਹੀਂਗਾ।
ਜ਼ਿੰਮੇਵਾਰੀ ਨਹੀਂ ਬਣਦੀ?
ਨਾ।
ਇਹਨਾਂ ਦੀ ਜ਼ਿੰਮੇਵਾਰੀ ਤਾਂ ਪੁਲਿਸ ਦੀ ਹੈ ਨਾ ਫਿਰ ਵੈਸੇ।
ਨਹੀਂ ਜੀ, ਇਹ ਕੋਈ ਨਹੀਂ, ਪੁਲਿਸ ਦੀ ਕੋਈ ਜ਼ਿੰਮੇਵਾਰੀ, ਇਹ ਤਾਂ ਸਮਝੇ ਹੀ ਨਹੀਂ ਆਪਦੀ ਜ਼ਿੰਮੇਵਾਰੀ। ਇਹ ਸਾਰੀ ਪੁਲਿਸ ਕੋਲ ਹੀ ਆਉਣਾ ਹੁੰਦਾ ਤੇ ਪੁਲਿਸ ਹੀ ਰੱਖੇ ਨਾ ਤੇ ਫਿਰ ਕਿੱਧਰ ਨੂੰ ਜਾਵੇ ਕੋਈ?
ਕਹਿ ਦਿੰਦਾ ਕਿ ਇਹਨੂੰ ਲੈ ਜਾਓ।
ਨਹੀਂ ਜੀ, ਉਹ ਜਦੋਂ ਆਇਆ ਉਹ ਇੱਥੇ ਡਿੱਗੇ, ਉਹਦੇ ਮੂੰਹ ਚੋਂ ਝੱਗ ਡਿੱਗੀ ਜਾਂਦੀ। ਸਾਨੂੰ ਹੁਣ ਪਤਾ ਨਹੀਂ ਪਬਲਿਕ ਨੇ ਇਹਨੂੰ ਕੁੱਟਿਆ ਕੀ ਕੀ ਕੀਤਾ। ਮੰਨ ਲਓ ਬੰਦੇ ਦੀ ਮਰ ਜੇ ਫਿਰ ਕੀ ਕਰਾਂਗੇ? ਪਬਲਿਕ ਨੇ ਕੁੱਟਿਆ ਉਹਨੂੰ ਵੇਹਨੇ, ਉਹਦੇ ਹਾਲਾਤ ਵੇਹਨੇ ਕੀ ਆ, ਜਾਂ ਫਿਰ ਡਾਕਟਰ ਨੂੰ ਬੁਲਾਉਣੇ। ਉਹਦੇ ਮੂੰਹ 'ਚ ਤਾਂ ਝੱਗ ਡਿੱਗ ਰਹੀ ਆ, ਉਹਨੂੰ ਕਿੱਦਾਂ ਰੱਖੀਏ?
ਪਰ ਸਰ, ਲੱਗਦਾ ਨਹੀਂ ਹੈਗਾ ਕਿ ਆਪਣੀ ਜ਼ਿੰਮੇਵਾਰੀ ਉਹਨੂੰ ਫੜੀ, ਕਿਉਂਕਿ ਉਹਦੇ ਕੋਲ ਕਿਰਚ ਵੀ ਉਹਦੇ ਹੱਥ 'ਚ ਸੀਗੀ।
ਪਰ ਜ਼ਿੰਮੇਵਾਰੀ ਜੇ ਮੰਨ ਲਓ ਪਬਲਿਕ ਨੇ ਕੁੱਟਿਆ, ਫਿਰ ਆਪਾਂ ਉਹਨੂੰ ਜ਼ਿੰਮੇਵਾਰੀ ਮੈਂ ਇੱਥੇ ਲੈ ਲਾਂ ਜੀ, ਉਹ ਮਰ ਜੇ ਜ਼ਿੰਮੇਵਾਰ ਫਿਰ ਮੈਂ ਬਣ।